ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦੇ? ਅੱਜ ਆਪਾਂ ਲੱਗੇ ਹਾਂ ਵੀਰ ਜੀ ਬੁਣਾਈ ਕਰਨ ਪੁਖਰਾਜ ਦੀ। ਦੇਖ ਲਓ ਕਿੱਡਾ ਸੋਹਣਾ ਜਰਮੀਨੇਸ਼ਨ ਦਾ, ਕਿੱਡਾ ਸੋਹਣਾ ਵਧੀਆ ਪਲਾਟ ਦੇਖੋ। ਘਾਹ ਵਿੱਚ ਹੈਗਾ ਮਾੜਾ ਮੋਟਾ ਤੇ ਪਰ ਬੁਣਾਈ ਤੋਂ ਬਾਅਦ ਇਦਾਂ ਦੀਆਂ ਖੇਲਾਂ ਬਣੀ ਜਾਂਦੀਆਂ। ਆਹ ਦੇਖੋ, ਬੁਣਾਈ ਤੋਂ ਬਾਅਦ ਪਤਾ ਨਹੀਂ ਲੱਗਦਾ ਘਾਹ ਕਿੱਥੇ ਆ। ਬਹੁਤ ਸੋਹਣਾ ਉੱਗਿਆ ਆਲੂ ਐਤਕੀ। ਘਾਹ ਜਿਹੜਾ ਹੈਗਾ ਮਾੜਾ ਮੋਟਾ ਨੱਪੀ ਜਾਂਦਾ ਵਿੱਚੇ ਸਾਰਾ। ਥੱਲੇ ਥੱਲੇ ਖੇਲਾਂ 'ਚ ਘਾਹ ਹੈਗਾ ਵਾ, ਉਹ ਨੱਪ ਹੋਈ ਜਾਂਦਾ ਵਧੀਆ। ਉੱਦਾਂ ਖੇਤ ਹਲੇ ਥੋੜਾ ਗਿੱਲਾ ਹੀ ਆ, ਪਰ ਹੁਣ ਆਲੂ ਵੱਡੇ ਹੋਈ ਜਾਂਦੇ ਆ। ਮੁੜੇ ਪੱਤੇ ਵੱਢ ਹੋਣੇ ਟਾਇਰਾਂ ਨਾਲ। ਆ ਦੇਖੋ, ਟਾਇਰ ਮਸਾਂ ਹੀ ਲੰਘਣ ਦੇ ਹੁਣ ਵਿੱਚ ਦੀ। ਜੇ ਹੁਣ ਫੇਰ ਰੁਕ ਗਏ ਤੇ ਫੇਰ ਕੰਮ ਖਰਾਬ ਹੋ ਜਾਣਾ। ਹੁਣ ਬੁਣਾਈ ਹੋ ਜੂਗੀ, ਨਾਲੇ ਆ ਕੱਖ ਕੰਨ ਸਾਰਾ ਮਰ ਗਿਆ। ਆਹ ਦੇਖੋ ਕਿੱਧਰ ਗਿਆ ਘਾਹ, ਦੇਖੋ ਐ ਵੜਤਾ ਮਿੱਟੀ ਦੇ ਥੱਲੇ ਸਾਰਾ। ਹੁਣ ਬੁਣਾਈ ਕਰਦੇ ਆਂ ਆਪਾਂ। ਹੁਣ ਲੱਗਣਗੇ 4-5 ਦਿਨ ਬੁਣਾਈ ਨੂੰ। ਹੁਣ ਪਹਿਲਾਂ ਬੁਣਾਈ ਕਰੀਏ ਸਾਰੀ, ਉਸ ਤੋਂ ਬਾਅਦ ਕੰਮ ਕੋਈ ਕਰਾਂਗੇ ਹੋਰ। ਪਾਣੀ ਲੱਗ ਗਿਆ ਸਾਰੇ ਆਲੂਆਂ ਨੂੰ ਇੱਕ ਵਾਰੀ, ਥੋੜੇ ਬਹੁਤੇ ਰਹਿੰਦੇ ਆ ਤੇ ਬੁਣਾਈ ਕਰਕੇ ਤੇ ਫੇਰ ਹੀ ਕੋਈ ਕੰਮ ਹੋਊਗਾ ਸੈੱਟ। ਹੁਣ ਬੁਣਾਈ ਕਰੀਏ ਆਪਾਂ ਪਹਿਲਾਂ ਸਾਰੀ। ਆਹ ਦੇਖੋ, ਸਲਿੱਪ ਮਾਰ ਮਾਰ ਧੋਂਦਾ ਟਰੈਕਟਰ। ਥੋੜੀ ਗਿੱਲੀ ਆ। ਕਿਤੇ ਜ਼ਿਆਦਾ ਹੀ ਪਾਣੀ ਪਾ। 5 ਕਿੱਲਿਆਂ ਦੀ ਪੱਟੀ ਆ ਜੀ ਇਹ ਸਿੱਧੀ, 5 ਕਿੱਲਿਆਂ ਦੀ ਲਾਮ ਆ ਪੂਰੀ। ਉਹ ਸ਼ੁਰੂ ਹੁੰਦਾ ਪਲਾਟ। ਦੇਖੋ ਕਿੱਡੀ ਵਧੀਆ ਮਿੱਟੀ ਲੱਗਣ ਡਈ ਆ, ਐ ਚੋਪੜੀ ਜਾਂਦਾ ਖੇਲਾਂ ਪੂਰੀਆਂ। ਘਾਹ ਕਿੱਥੋਂ ਲੱਭਣਾ ਇੱਥੋਂ? ਚੱਲਦਾ ਆਪਣਾ 51 425।
ਭੁਣਾਈ ਕਰਕੇ ਐਂ ਸੋਹਣੇ ਆਲੂ ਬਣ ਜਾਣੇ ਪੂਰੇ। ਹਾਂਜੀ ਬਾਈ ਜੀ, ਆਹ ਹੈਗਾ ਆਪਣਾ ਜੋਤੀ ਦਾ ਪਲਾਟ ਜੀ, ਜੋਤੀ ਆਲੂ ਦਾ। ਉਦਣ ਦਿਖਾਇਆ ਤੁਹਾਨੂੰ, ਉੱਗਦਾ ਪਿਆ ਸੀ ਜਿਹੜਾ, ਉਹ ਆਏ। ਹੁਣ ਤਾਂ ਗਰੋਥ ਬਹੁਤ ਸੋਹਣੀ ਹੋਈ ਹੋਈ ਆ। ਭੁਣਾਈ ਕਰਦੇ ਪਏ ਇਹਨੂੰ ਵੀ। ਭੁਣਾਈ ਹੋ ਗਈ, ਸਾਰਾ ਕੱਖ ਕਾਨ ਖਤਮ ਹੋ ਜਾਂਦਾ। ਇੱਧਰ ਵਿੱਚ ਕਿੱਦਾਂ ਝੋਨਾ ਉੱਗਿਆ, ਇੱਧਰ ਐ ਸਾਫ਼ ਹੋ ਗਿਆ ਖੇੜਾ ਦੇਖੋ। ਮਿੱਟੀ ਲਾਉਣ ਨਾਲ ਸਾਫ਼ ਹੋ ਜਾਂਦਾ, ਇੱਕ ਕੱਖ ਵੀ ਨਹੀਂ ਰਹਿੰਦਾ ਖੱਤੇ 'ਚ। ਦੇਖ ਕਿੱਡੀਆਂ ਸੋਹਣੀਆਂ ਲਾਈਨਾਂ ਬਣੀਆਂ। ਇੱਧਰ ਝੋਨਾ ਹੀ ਝੋਨਾ ਉੱਗਿਆ ਹੋਇਆ ਥੱਲੇ। ਐ ਵਧੀਆ ਜਰਮੀਨੇਸ਼ਨ, ਬਹੁਤ ਇੱਕੋ ਸਾਰ। ਐ ਵਧੀਆ ਐਤਕੀ ਜਰਮੀਨੇਸ਼ਨ। ਭੁਣਾਈ ਕਰੀ ਜਾਂਦੇ ਆ, ਗਿੱਲੀ ਗਿੱਲੀ ਭੁਣਾਈ ਕਰ ਦੇਣੀ ਆ ਸਾਰਿਆਂ ਨੂੰ ਹੀ ਹੁਣ। ਉਹ ਜਿਹੜੇ ਛੋਟੇ ਉੱਗਦੇ ਪਏ, ਉਹਨਾਂ ਨੂੰ ਰਹਿ ਜਾਣੀ ਆ ਬਾਅਦ ਚੋਂ। ਉਹਦੇ ਨਾਲ ਦਾ ਪਲਾਟ ਉਹ ਪਰਲੇ ਬੰਨੇ ਵੀ ਉੱਗਦਾ ਪਿਆ ਹਲੇ। ਉੱਗ ਗਿਆ ਵਾ, ਆ ਹਰਿਆਈ ਮਾਰਨ ਦਿਆ, ਜ਼ੂਮ ਕਰਕੇ ਦਿਖਾਉਣਾ। ਆ ਉੱਗ ਪਿਆ ਸਾਰਾ, ਪਰ ਹੁਣ ਪਾਣੀ ਲਾਇਆ ਵਾ, ਉਹ ਹੈ ਹਾਲੇ ਗਿੱਲਾ ਵਾ। ਗਿੱਲ ਜੀ ਵੀ ਕਾਫੀ ਆ, ਗਿੱਲੇ ਗਿੱਲੇ ਲਾਈ ਜਾਂਦੇ ਆ। ਘਰੇ ਪ੍ਰੋਗਰਾਮ ਆ ਦੋ ਐਤਕੀ ਆਪਣੇ ਵਿਆਹ ਆ ਗਏ, ਇਸ ਕਰਕੇ ਹੁਣ ਟਾਈਮ ਹੈ ਨਹੀਂਗਾ। ਹੁਣ ਆਪਾਂ ਗਿੱਲੇ ਗਿੱਲੇ ਚਾੜ੍ਹ ਦੇਣੀ ਸਾਰੇ ਮਿੱਟੀ। ਐ ਚੋਪੜੀ ਜਾਂਦੇ ਕੇਰਾਂ ਦੇਖੋ ਹਲ। ਉੱਦਾਂ ਇਹ ਲੈਂਦਾ ਹਾਲੇ 2 ਕੁ ਦਿਨ ਭੁਣਾਈ ਨੂੰ, ਪਰ ਟਾਈਮ ਹੈ ਨਹੀਂਗਾ ਜੀ ਐਤਕੀ। ਤਾਂ ਕਰਕੇ ਗਿੱਲੇ ਗਿੱਲੇ ਜਿੰਨੀ ਕੁ ਲੱਗੀ ਲਾ ਦੇਣੀ ਮਿੱਟੀ ਆਪਾਂ ਬਸ। ਆਹੀ ਦੁੱਖ ਲੱਗਦਾ ਟਾਇਰ ਦੇ ਥੱਲੇ ਆਲੂ ਆ ਜਾਂਦਾ। ਆਹ ਦੇਖੋ, ਏਦਾਂ ਕੋਈ ਕੋਈ ਆਲੂ ਖਿੱਚ ਜਾਂਦਾ ਮੋੜਨ ਲੱਗੇ। ਇਹ ਛੋਟੇ ਛੋਟੇ ਨੂੰ ਭੁਣਾਈ ਕਰ ਦੋ, ਫਿਰ ਟਾਇਰ ਲੰਘ ਵੀ ਜਾਵੇ ਨਾ, ਫਿਰ ਆਲੂ ਖਰਾਬ ਨਹੀਂ ਹੁੰਦਾ। ਐਤਕੀ ਹੁਣ ਗਿੱਲੀ ਨਹੀਂ, ਵੱਤਰ ਹੀ ਨਹੀਂ ਆਇਆ ਪੈਲੀ। ਥੋੜੇ ਜਿਹੇ ਵੱਡੇ ਹੋ ਗਏ ਆਲੂ ਗਿੱਲੀ ਦਾ ਕਰਕੇ। ਮਿੱਟੀ ਗਿੱਲੀ ਆ ਹਾਲੇ ਵੀ।
ਦੇਖੋ ਕਿੰਨੀਆਂ ਸਾਫ਼ ਹੁੰਦੀਆਂ ਖੇਲਾਂ, ਐ ਚੂਚੇ ਵਰਗੀਆਂ ਖੇਲਾਂ ਬਣੀ ਜਾਂਦੀਆਂ। ਇਹ ਘਾਹ ਦਾ ਨਾਮੋ ਨਿਸ਼ਾਨ ਦੇਖ ਲਓ ਕਦੇ ਵੀ। ਘਾਹ ਨਹੀਂ ਰਹਿਣ ਦਾ ਇੱਕ ਦਾਣਾ ਵੀ। ਬਾਈ ਜੀ, ਆਲੂ ਹੋ ਗਏ ਵੱਡੇ ਆਪਣੇ, ਮਸਾਂ ਹੀ ਟਰੈਕਟਰ ਲੰਘਣ ਦੇ ਅੱਜ। ਉਦਣ ਗਿੱਲ ਜ਼ਿਆਦੀ ਸੀਗੀ, ਗਿੱਲ ਦਾ ਕਰਕੇ 2 ਦਿਨ ਰੁਕੇ, ਚੱਲ 2 ਦਿਨ ਰੁਕ ਜਾਈਏ, ਬੱਤਰ ਆ ਜਾਵੇ। ਤੇ ਅੱਜ ਜ਼ਿਆਦਾ ਹੀ ਕੰਮ, ਆਲੂ ਨੇ ਗਰੋਥ ਹੀ ਬਹੁਤ ਕਰ ਲਈ 2 ਦਿਨ ਦੇ ਵਿੱਚ। ਆਹ ਦੇਖੋ ਨਾ, ਹੁਣ ਮਸਾਂ ਹੀ ਲੰਘਣ ਦੇ ਟਾਇਰ ਆ। ਕੋਈ ਕੋਈ ਵੇਲ ਵਿੱਚ ਡਿੱਗੀ ਹੋਈ ਆ, ਵੱਢ ਵੀ ਹੁੰਦੀ ਹੈ ਕੋਈ ਕੋਈ ਵੇਲ। ਝੋਨਾ ਬਹੁਤ ਹੋ ਗਿਆ, ਨਹੀਂ ਲਾਉਂਦੇ ਮਿੱਟੀ ਦਾ। ਦੇਖੋ ਝੋਨਾ ਏਦਾਂ ਖੇਲਾਂ ਸਾਫ਼ ਹੋਈ ਜਾਂਦੀਆਂ। ਆਹ ਦੇਖੋ, ਮਿੱਟੀ ਲੱਗ ਕੇ ਐਂ ਵਧੀਆ ਬਣੀ ਜਾਂਦੇ ਆ ਜੀ। ਪੁਖਰਾਜ ਆਲੂ ਆ, ਇਹ ਤਾਂ ਨਹੀਂ ਸਾਰੇ ਬਾਹਰ ਆ ਜਾਣਾ ਖੇਲਾਂ ਚੋਂ। ਇਸ ਕਰਕੇ ਔਖੇ ਸੌਖੇ ਮਿੱਟੀ ਨੂੰ ਲਾ ਦੇਣੀ ਆਪਾਂ।